ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਕਣਕ ਦੀ ਫਸਲ ਦੇ ਵਿੱਚ ਬਿਜਾਈ ਵੇਲੇ ਕਾਫੀ ਸਾਰੇ ਕਿਸਾਨਾਂ ਨੂੰ ਇਸ ਵਾਰ ਜਿਹੜੀ ਡੀਏਪੀ ਦੀ ਘਾਟ ਰਹੀ। ਬਹੁਤ ਸਾਰੇ ਕਿਸਾਨਾਂ ਨੂੰ ਡੀਏਪੀ ਖਾਦ ਨਹੀਂ ਮਿਲੀ ਜਾਂ ਫਿਰ ਘੱਟ ਮਾਤਰਾ 'ਚ ਮਿਲੀ, ਤਾਂ ਉਹਨਾਂ ਨੇ ਡੀਏਪੀ ਖਾਦ ਦੇ ਨਾਲ ਸਿੰਗਲ ਸੁਪਰ ਫਾਸਫੇਟ ਵਰਗੀਆਂ ਜਿਹੜੀਆਂ ਖਾਦਾਂ ਉਹ ਵਰਤ ਕੇ ਕਣਕ ਦੀ ਜਿਹੜੀ ਕਣਕ ਦੀ ਬਿਜਾਈ ਕੀਤੀ, ਜਾਂ ਫਿਰ ਟੀਐਸਪੀ ਵਰਗੀਆਂ ਖਾਦਾਂ ਪਾ ਕੇ ਉਹਨਾਂ ਨੇ ਆਪਣਾ ਕੰਮ ਚਲਾ ਲਿਆ। ਜਦੋਂ ਡੀਏਪੀ ਖਾਦ ਘੱਟ ਮਾਤਰਾ 'ਚ ਮਿਲੀ ਤਾਂ ਫਿਰ ਕਿਸਾਨਾਂ ਨੇ ਡੀਏਪੀ ਜਿਹੜੀ ਖਾਦ ਆ ਉਹਨੂੰ ਘਟਾ ਕੇ ਉਹਦੀ ਬਿਜਾਈ ਕੀਤੀ ਆ, ਜਾਂ ਕੁਝ ਹੋਰ ਕਾਰਨਾਂ ਕਰਕੇ ਵੀ ਡੀਏਪੀ ਬਿਜਾਈ ਦੇ ਵੇਲੇ ਆਪਣੀ ਘੱਟ ਰਹਿ ਗਈ, ਘੱਟ ਪੈ ਗਈ, ਤਾਂ ਜਿਹੜਾ ਉਹਦਾ ਅਸਰ ਫਸਲ ਦੇ ਝਾੜ ਉੱਪਰ ਕੋਈ ਨਾ ਪਵੇ, ਉਹਦੇ ਬਾਰੇ ਆਪਾਂ ਹੁਣ ਇੱਥੇ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਡਿਟੇਲ ਦੇ ਵਿੱਚ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਤਾਂ ਕਿ ਫਸਲ ਦੇ ਝਾੜ ਦੇ ਵਿੱਚ ਜਿਹੜੀ ਕੋਈ ਕਮੀ ਨਾ ਆਵੇ, ਕੋਈ ਨੁਕਸਾਨ ਨਾ ਹੋਵੇ। ਤਾਂ ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਵੀ ਜੋ ਵੀ ਕੋਈ ਕਿਸਾਨ ਚੈਨਲ ਦੇ ਉੱਤੇ ਨਵੇਂ ਆਏ ਨੇ ਜਾਂ ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ ਤੇ ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਜਿਹੜਾ ਆਈਕਨ ਹੈ ਉਹਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਜਿਹੜੀ ਕੋਈ ਵੀ ਨਵੀਂ ਵੀਡੀਓ ਹੈ ਉਹਦੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ, ਵੀਡੀਓ ਜਿਹੜੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸਾਨ ਭਰਾਵੋ, ਡੀਏਪੀ ਦੀ ਘਾਟ ਨਾਲ ਫਸਲ ਦੇ ਵਿੱਚ ਫਾਸਫੋਰਸ ਤੱਤ ਦੀ ਕਮੀ ਰਹਿ ਜਾਂਦੀ ਆ, ਜਿਹੜਾ ਕਿ ਫਸਲ ਦੇ ਝਾੜ ਦੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਤੱਤ ਹੁੰਦਾ ਹੈ। ਫਾਸਫੋਰਸ ਤੱਤ ਦੀ ਕਮੀ ਦੇ ਨਾਲ ਕਣਕ ਦੀ ਜਿਹੜੀ ਫਸਲ ਆ ਉਹਦੀ ਬੱਲੀ ਛੋਟੀ ਰਹਿ ਜਾਂਦੀ ਹੈ, ਬੱਲੀ ਦਾ ਸਾਈਜ਼ ਛੋਟਾ ਰਹਿ ਜਾਂਦਾ ਤੇ ਬੱਲੀ ਦੇ ਵਿੱਚ ਦਾਣਿਆਂ ਦੀ ਜਿਹੜੀ ਗਿਣਤੀ ਆ ਉਹ ਵੀ ਘਟ ਜਾਂਦੀ ਆ। ਇਸ ਕਰਕੇ ਫਸਲ ਦਾ ਝਾੜ ਆਪਾਂ ਨੂੰ ਘੱਟ ਮਿਲਦਾ। ਬਿਜਾਈ ਦੇ ਵੇਲੇ ਡੀਏਪੀ ਖਾਦ ਆਪਾਂ ਜੋ ਪਾਉਨੇ ਆ ਉਹਦੇ ਵਿੱਚੋਂ ਆਪਾਂ ਨੂੰ ਦੋ ਤੱਤ ਮਿਲਦੇ ਨੇ, ਸਾਰੇ ਕਿਸਾਨ ਤਕਰੀਬਨ ਜਾਣਦੇ ਨੇ। ਅਠਾਰਾਂ ਪਰਸੈਂਟ ਉਹਦੇ ਚੋਂ ਨਾਈਟ੍ਰੋਜਨ ਤੱਤ ਆਪਾਂ ਨੂੰ ਮਿਲਦਾ ਅਤੇ ਛਿਆਲੀ ਪਰਸੈਂਟ ਉਹਦੇ ਚੋਂ ਆਪਾਂ ਨੂੰ ਫਾਸਫੋਰਸ ਮਿਲਦਾ। ਹੁਣ ਜਦੋਂ ਡੀਏਪੀ ਦੀ ਮਾਤਰਾ ਘੱਟ ਵਰਤੀ ਜਾਂਦੀ ਹੈ ਤਾਂ ਇਹਨਾਂ ਦੋਵੇਂ ਤੱਤਾਂ ਦੀ ਘਾਟ ਆਪਣੀ ਫਸਲ ਚ ਆਊਗੀ। ਨਾਈਟ੍ਰੋਜਨ ਵਾਲਾ ਜਿਹੜਾ ਤੱਤ ਹੈ ਉਹ ਤਾਂ ਆਪਾਂ ਯੂਰੀਆ ਦੇ ਵਿੱਚੋਂ ਆਪਾਂ ਨੂੰ ਮਿਲ ਜੂਗਾ, ਕਿਉਂਕਿ ਕਾਫੀ ਮਾਤਰਾ ਦੇ ਵਿੱਚ ਆਪਾਂ ਕਣਕ ਦੇ ਵਿੱਚ ਯੂਰੀਆ ਬਿਜਾਈ ਤੋਂ ਬਾਅਦ ਵੀ ਪਾਉਂਦੇ ਹਾਂ, ਬਿਜਾਈ ਤੋਂ ਬਾਅਦ ਹੀ ਵਰਤਦੇ ਹਾਂ, ਤੇ ਨਾਈਟ੍ਰੋਜਨ ਦੀ ਘਾਟ ਤਾਂ ਜਿਹੜੀ ਪੂਰੀ ਹੋ ਜੂਗੀ, ਪਰ ਫਾਸਫੋਰਸ ਦੀ ਜਿਹੜੀ ਘਾਟ ਉਹ ਪੂਰੀ ਨਹੀਂ ਹੁੰਦੀ, ਕਿਉਂਕਿ ਆਪਾਂ ਬਿਜਾਈ ਤੋਂ ਬਾਅਦ ਫਾਸਫੋਰਸ ਵਾਲੀ ਕੋਈ ਖਾਦ ਫਸਲ ਦੇ ਵਿੱਚ ਨਹੀਂ ਵਰਤਦੇ। ਤਾਂ ਸੱਠ ਪੈਂਹਠ ਦਿਨਾਂ ਤੱਕ ਬੂਟਾ ਜਿਹੜਾ ਜ਼ਮੀਨ ਦੇ ਵਿੱਚੋਂ ਕਾਫੀ ਮਾਤਰਾ ਦੇ ਵਿੱਚ ਫਾਸਫੋਰਸ ਤੱਤ ਵਰਤ ਵੀ ਲੈਂਦਾ। ਸੱਠ ਪੈਂਹਠ ਦਿਨ ਬਾਅਦ ਹੀ ਆਪਾਂ ਨੂੰ ਪਤਾ ਹੈ ਵੀ ਕਣਕ ਦੀ ਫਸਲ ਦੇ ਵਿੱਚ ਬੂਟਾ ਜਿਹੜਾ ਛੋਟੀ ਜੀ ਬੱਲੀ ਵੀ ਬਣਾਉਣੀ ਸ਼ੁਰੂ ਕਰ ਲੈਂਦਾ। ਹੁਣ ਇਹ ਗੱਲ ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ ਵੀ ਬੱਲੀ ਦੇ ਵਿੱਚ ਦਾਣਿਆਂ ਦੀ ਗਿਣਤੀ ਜਾਂ ਕੋਈ ਜਿਹੜਾ ਬੱਲੀ ਦਾ ਸਾਈਜ਼ ਆ ਵੀ ਬੱਲੀ ਕਿੱਡੀ ਕੁ ਹੋਊਗੀ, ਉਹ ਫਾਸਫੋਰਸ ਤੱਤ ਤੇ ਬਹੁਤ ਨਿਰਭਰ ਕਰਦੀ ਹੈ।
ਜੇ ਹੁਣ ਜ਼ਮੀਨ ਦੇ ਵਿੱਚ ਫਾਸਫੋਰਸ ਤੱਤ ਦੀ ਘਾਟ ਹੋਊਗੀ ਤਾਂ ਬੱਲੀ ਦਾ ਸਾਈਜ਼ ਅਤੇ ਬੱਲੀ ਦੇ ਵਿੱਚ ਦਾਣਿਆਂ ਦੀ ਗਿਣਤੀ ਇਹ ਘਟ ਜੂਗੀ, ਤੇ ਜਦੋਂ ਬੱਲੀ ਦਾ ਸਾਈਜ਼, ਦਾਣਿਆਂ ਦੀ ਗਿਣਤੀ ਘਟੂਗੀ ਤਾਂ ਜਿਹੜਾ ਝਾੜ ਆਪਾਂ ਨੂੰ ਪਤਾ ਵੀ ਉਹ ਆਪਣੇ ਆਪ ਘਟੂਗਾ, ਝਾੜ ਘੱਟ ਆਊਗਾ। ਇਸ ਕਰਕੇ ਇਸ ਸਟੇਜ ਦੇ ਉੱਤੇ ਆਪਾਂ ਨੂੰ ਕਣਕ ਦੀ ਫਸਲ ਦੇ ਫਾਸਫੋਰਸ ਤੱਤ ਆਪਾਂ ਨੂੰ ਦੇਣਾ ਪਊਗਾ, ਉਹਨੂੰ ਇਹਦੀ ਘਾਟ ਨਹੀਂ ਆਉਣ ਦੇਣੀ ਚਾਹੀਦੀ, ਕਿਉਂਕਿ ਫਾਸਫੋਰਸ ਇਸ ਵੇਲੇ ਆਪਾਂ ਕਿਸੇ ਹੋਰ ਤਰੀਕੇ ਤਾਂ ਵਰਤ ਨਹੀਂ ਸਕਦੇ। ਫਾਸਫੋਰਸ ਜਿਵੇਂ ਯੂਰੀਆ ਉਸ ਤਰ੍ਹਾਂ ਤਾਂ ਪਾ ਨਹੀਂ ਸਕਦੇ, ਤਾਂ ਫਿਰ ਕੀ ਕਰਨਾ ਆਪਾਂ? ਪੱਤਿਆਂ ਦੇ ਰਾਹੀਂ ਆਪਾਂ ਨੂੰ ਫਾਸਫੋਰਸ ਜਿਹੜੀ ਦੇਣੀ ਪਊਗੀ। ਤਾਂ ਫਿਰ ਆਪਾਂ ਕਰਨਾ ਕੀ ਆ? ਜਦੋਂ ਫਸਲ ਆਪਣੀ ਪੈਂਹਠ ਸੱਤਰ ਦਿਨ ਦੀ ਹੋ ਜਾਂਦੀ ਆ ਤਾਂ ਫਸਲ ਦੇ ਉੱਤੇ ਆਪਾਂ ਜ਼ੀਰੋ ਬਵੰਜਾ ਚੌਂਤੀ ਉਹ ਐਨਪੀਕੇ ਦੀ ਇੱਕ ਸਪਰੇਅ ਆਪਾਂ ਕਰਨੀ ਆ। ਹੁਣ ਇਹਦੀ ਜਿਹੜੀ ਮਾਤਰਾ ਹੈ, ਜੇ ਤਾਂ ਆਪਾਂ ਡੀਏਪੀ ਕਾਫੀ ਘੱਟ ਮਾਤਰਾ 'ਚ ਰਹੇਗੀ, ਆਪਣੇ ਕੋਲੇ ਨਹੀਂ ਪਾਈ ਗਈ ਪੂਰੀ, ਤਾਂ ਡੇਢ ਕਿਲੋ ਇੱਕ ਏਕੜ ਦੇ ਵਿੱਚ ਆਪਾਂ ਪਾ ਸਕਦੇ ਹਾਂ। ਜੇਕਰ ਆਪਾਂ ਨੂੰ ਪਤਾ ਵੀ ਖੇਤ ਤਕੜਾ, ਨਰੋਆ ਖੇਤ ਹੈ ਤੇ ਡੀਏਪੀ ਵੀ ਕੁਝ ਹੱਦ ਤੱਕ ਵਰਤੀ ਹੋਈ ਹੈ, ਤਾਂ ਫਿਰ ਇੱਕ ਕਿਲੋ ਨਾਲ ਵੀ ਆਪਣਾ ਜਿਹੜਾ ਕੰਮ ਚੱਲ ਜਾਂਦਾ। ਤੇ ਸਵਾ ਸੌ ਤੋਂ ਲੈ ਕੇ ਡੇਢ ਸੌ ਲੀਟਰ ਤੱਕ ਇੰਨਾ ਕੁ ਪਾਣੀ ਲੈ ਕੇ ਉਹਦੇ 'ਚ ਘੋਲ ਕੇ ਇਹਦੀ ਸਪਰੇਅ ਕਰ ਦਿਓ। ਜੇ ਹੁਣ ਕਣਕ ਦੀ ਫਸਲ ਦੇ ਵਿੱਚ ਕਿਸੇ ਕਾਰਨ ਆਪਾਂ ਨੂੰ ਪੀਲਾਪਣ ਦਿਖੇ, ਤੁਹਾਨੂੰ ਲੱਗਦਾ ਵੀ ਫਸਲ ਦੇ ਵਿੱਚ ਨਾਈਟ੍ਰੋਜਨ ਤੱਤ ਦੀ ਜਿਹੜੀ ਘਾਟ ਆ, ਤਾਂ ਇਹ ਨਾਲ ਦੀ ਨਾਲ ਇਹਦੇ ਵਿੱਚ ਕੀ ਕਰਦਾ ਆਪਾਂ ਇੱਕ ਤੋਂ ਡੇਢ ਕਿਲੋ ਯੂਰੀਆ ਵੀ ਆਪਾਂ ਪਾ ਸਕਦੇ ਹਾਂ ਜ਼ੀਰੋ ਬਵੰਜਾ ਚੌਂਤੀ ਦੇ ਨਾਲ ਹੀ। ਇਹਦੇ ਨਾਲ ਕਣਕ ਦੀ ਫਸਲ ਆਪਾਂ ਨੂੰ ਹਰੀ ਭਰੀ ਵੇਖਣ ਨੂੰ ਲੱਗੂਗੀ ਤੇ ਯੂਰੀਆ ਜਾਂ ਜਿਹੜੀ ਨਾਈਟ੍ਰੋਜਨ ਦੀ ਘਾਟ ਹੈ ਉਹ ਪੱਤਿਆਂ ਦੇ ਰਾਹੀਂ ਬੜੀ ਜਲਦੀ ਪੂਰੀ ਹੋ ਜੂਗੀ ਤੇ ਨਾਲ ਦੀ ਨਾਲ ਹੀ ਆਪਣਾ ਯੂਰੀਆ ਵਾਲਾ ਕੰਮ ਵੀ ਹੋ ਜਾਂਦਾ। ਤਾਂ ਇਸ ਵੇਲੇ ਫਸਲ ਦੇ ਵਿੱਚ ਕਿਸੇ ਫੰਗਸ ਵਗੈਰਾ ਦੀ ਤਾਂ ਕੋਈ ਬਹੁਤਾ ਖਤਰਾ ਨਹੀਂ ਹੁੰਦਾ, ਤੇ ਇਸ ਕਰਕੇ ਕੋਈ ਆਪਾਂ ਨੂੰ ਹਾਲੇ ਇੰਨੀ ਜਲਦੀ ਕੋਈ ਫੰਗੀਸਾਈਡ ਵਗੈਰਾ ਇਹਦੇ ਨਾਲ ਪਾਉਣ ਦੀ ਲੋੜ ਨਹੀਂ। ਜ਼ੀਰੋ ਬਵੰਜਾ ਚੌਂਤੀ ਦੇ ਵਿੱਚ ਕੋਈ ਬਹੁਤਾ ਹੋਰ ਮਿਲਾ ਕੇ ਨਹੀਂ ਆਪਾਂ ਨੂੰ ਵਰਤਣਾ ਚਾਹੀਦਾ, ਇਹਦੇ ਨਾਲ ਜਿਹੜੇ ਇਹਦੇ ਰਿਜ਼ਲਟ ਨੇ ਪੂਰੇ ਨਹੀਂ ਮਿਲਦੇ, ਵਧੀਆ ਰਿਜ਼ਲਟ ਨਹੀਂ ਮਿਲਦੇ। ਤਾਂ ਵੱਧ ਤੋਂ ਵੱਧ ਇਹਦੇ ਵਿੱਚ ਆਪਾਂ ਯੂਰੀਆ ਮਿਲਾ ਸਕਦੇ ਹਾਂ, ਹੋਰ ਬਹੁਤੀਆਂ ਖਾਦਾਂ ਇਹਦੇ ਵਿੱਚ ਕੋਈ ਆਪਾਂ ਨਾ ਮਿਲਾਈਏ ਤਾਂ ਜਿਹੜਾ ਵਧੀਆ ਰਹਿੰਦਾ। ਹੁਣ ਕਾਫੀ ਸਾਰੇ ਕਿਸਾਨ ਕਣਕ ਵਿੱਚ ਝਾੜ ਵਧਾਉਣ ਦੇ ਲਈ ਜਾਂ ਟਿਲਰਿੰਗ ਦੇ ਲਈ ਆਪਾਂ ਨੂੰ ਪਤਾ ਵੀ ਤੱਤਾਂ ਵਾਲੀ ਸਪਰੇਅ, ਮੈਗਨੀਜ਼, ਜ਼ਿੰਕ, ਕਲੀ ਦਾ ਪਾਣੀ ਜਾਂ ਯੂਰੀਆ ਵਗੈਰਾ ਲਾ ਕੇ ਕਰਦੇ ਨੇ। ਜਿਨ੍ਹਾਂ ਖੇਤਾਂ ਦੇ ਵਿੱਚ ਤੱਤਾਂ ਵਾਲੀ ਸਪਰੇਅ ਕੀਤੀ ਹੋਵੇ, ਬਹੁਤੇ ਕਿਸਾਨਾਂ ਨੇ ਕੀਤੀ ਹੈ, ਉਹਨਾਂ ਖੇਤਾਂ ਦੇ ਵਿੱਚ ਵੀ ਫਾਸਫੋਰਸ ਦੀ ਘਾਟ ਆ ਸਕਦੀ ਹੈ ਜੇ ਡੀਏਪੀ ਘੱਟ ਪਿਆ ਹੋਇਆ, ਕਿਉਂਕਿ ਇਹਨਾਂ ਦੇ ਵਿੱਚੋਂ ਕੋਈ ਵੀ ਤੱਤ ਇਹੋ ਜਿਹਾ ਨਹੀਂ ਜਿਹੜਾ ਫਾਸਫੋਰਸ ਤੱਤ ਦੀ ਪੂਰਤੀ ਕਰਦਾ ਹੋਵੇ। ਤੇ ਬਾਕੀ ਇਹ ਗੱਲ ਨੂੰ ਵੀ ਆਪਾਂ ਧਿਆਨ ਦੇ ਵਿੱਚ ਰੱਖਿਓ ਵੀ ਇਹਨਾਂ ਤੱਤਾਂ ਦੇ ਨਾਲ ਜੇ ਆਪਾਂ ਕਹੀਏ ਨਾ ਵੀ ਇਹ ਜਿਹੜੇ ਸਾਰੇ ਜ਼ਿੰਕ ਆਪਣੇ ਮੈਗਨੀਜ਼, ਜ਼ਿੰਕ ਵਗੈਰਾ ਜੋ ਸਪਰੇਅ ਕਰਦੇ ਆ, ਇਹਦੇ ਨਾਲ ਜ਼ੀਰੋ ਬਵੰਜਾ ਚੌਂਤੀ ਰਲਾ ਕੇ ਨਾ ਕਰਿਓ, ਕਿਉਂਕਿ ਕਾਫੀ ਸਾਰੇ ਤੱਤ ਇਕੱਠੇ ਹੋ ਜਾਂਦੇ ਨੇ, ਫਿਰ ਰਿਜ਼ਲਟ ਆਪਾਂ ਨੂੰ ਵਧੀਆ ਨਹੀਂ ਮਿਲਦਾ। ਤੇ ਕਣਕ ਦੀ ਫਸਲ ਦੇ ਵਿੱਚ ਝਾੜ ਵਧਾਉਣ ਦੇ ਵਾਸਤੇ ਆਪਾਂ ਤੇਰਾਂ ਜ਼ੀਰੋ ਪੰਤਾਲੀ ਜਿਹੜੀ ਇਹ ਵੀ ਸਪਰੇਅ ਕਰਦੇ ਹਾਂ, ਕਿਉਂਕਿ ਬਹੁਤ ਸਾਰੇ ਕਿਸਾਨ ਕਹਿੰਦੇ ਆ ਜੀ ਅਸੀਂ ਤਾਂ ਤੇਰਾਂ ਜ਼ੀਰੋ ਪੰਤਾਲੀ ਕਰਾਂਗੇ, ਇਹਦੇ ਰਿਜ਼ਲਟ ਬਹੁਤ ਵਧੀਆ ਆਉਂਦੇ ਨੇ।
ਪਰ ਤੇਰਾਂ ਜ਼ੀਰੋ ਪੰਤਾਲੀ ਕਰਨ ਦਾ ਜਿਹੜਾ ਸਹੀ ਸਮਾਂ ਹੈ, ਜਦੋਂ ਫਸਲ ਆਪਣੀ ਗੋਭ ਦੇ ਵਿੱਚ ਹੁੰਦੀ ਆ, ਉਸ ਵੇਲੇ ਇਹਦੀ ਸਪਰੇਅ ਦਾ ਸਭ ਤੋਂ ਵਧੀਆ ਸਮਾਂ ਹੁੰਦਾ, ਜਦੋਂ ਫਸਲ ਆਪਣੀ ਨਿਸਾਰੇ 'ਚ ਆ ਜਾਂਦੀ ਹੈ, ਕੋਈ ਕੋਈ ਸਿੱਟਾ ਕੱਢਦੀ ਹੋਵੇ, ਉਸ ਵੇਲੇ ਇਹਦੀ ਸਪਰੇਅ ਕੀਤੀ ਜਾ ਸਕਦੀ ਹੈ। ਤੇਰਾਂ ਜ਼ੀਰੋ ਪੰਤਾਲੀ ਦੇ ਬਾਰੇ ਆਪਾਂ ਅੱਗੇ ਚੱਲ ਕੇ ਇੱਕ ਵੀਡੀਓ 'ਚ ਗੱਲਬਾਤ ਕਰਾਂਗੇ, ਜਦੋਂ ਇਹਦਾ ਵਕਤ ਆਊਗਾ ਤਾਂ ਉਦੋਂ ਵੀਡੀਓ ਬਣਾ ਲਾਂਗੇ, ਜ਼ਰੂਰ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੁਣ ਜਦੋਂ ਫਸਲ ਆਪਣੀ ਪੈਂਹਠ ਸੱਤਰ ਦਿਨ ਦੀ ਆ ਤਾਂ ਤੇਰਾਂ ਜ਼ੀਰੋ ਪੰਤਾਲੀ ਦੀ ਥਾਂ ਤੇ ਆਪਾਂ ਜ਼ੀਰੋ ਬਵੰਜਾ ਚੌਂਤੀ ਵਧੀਆ ਰਿਜ਼ਲਟ ਦਊਗੀ। ਤਾਂ ਬਈ ਦੋਸਤੋ, ਜੇਕਰ ਆਪਾਂ ਬਿਜਾਈ ਦੇ ਵੇਲੇ ਡੀਏਪੀ ਖਾਦ ਪੂਰੀ ਮਾਤਰਾ 'ਚ ਨਹੀਂ ਵਰਤ ਸਕੇ ਜਾਂ ਕਿਸੇ ਕਾਰਨ ਵੀ ਡੀਏਪੀ ਘੱਟ ਮਾਤਰਾ ਦੇ ਵਿੱਚ ਆਪਾਂ ਤੋਂ ਪਈ ਆ ਜਾਂ ਪੂਰੀ ਨਹੀਂ ਵਰਤੀ ਗਈ, ਤਾਂ ਫਾਸਫੋਰਸ ਤੱਤ ਦੀ ਘਾਟ ਪੂਰੀ ਕਰਨ ਦੇ ਲਈ ਜਦੋਂ ਫਸਲ ਆਪਣੀ ਪਚਵੰਜਾ ਪੈਂਹਠ ਤੋਂ ਸੱਤਰ ਦਿਨ ਦੀ ਹੋ ਜਾਂਦੀ ਆ ਤਾਂ ਇੱਕ ਤੋਂ ਡੇਢ ਕਿਲੋ ਜ਼ੀਰੋ ਬਵੰਜਾ ਚੌਂਤੀ ਇੱਕ ਸੌ ਪੱਚੀ ਤੋਂ ਲੈ ਕੇ ਡੇਢ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਇੱਕ ਕਿੱਲੇ ਦੇ ਹਿਸਾਬ ਦੇ ਨਾਲ ਸਪਰੇਅ ਕਰ ਦਿਓ। ਕਣਕ ਦੀ ਫਸਲ ਦੇ ਵਿੱਚ ਫਾਸਫੋਰਸ ਤੱਤ ਦੀ ਜਿਹੜੀ ਘਾਟ ਉਹ ਪੂਰੀ ਹੋ ਜੂਗੀ ਅਤੇ ਬੱਲੀ ਦਾ ਜਿਹੜਾ ਸਾਈਜ਼ ਉਹ ਵੀ ਤੁਹਾਨੂੰ ਵਧਣ ਨੂੰ ਦਿਖੂਗਾ, ਪਤਾ ਲੱਗੂਗਾ ਤੇ ਬੱਲੀ 'ਚ ਦਾਣਿਆਂ ਦੀ ਗਿਣਤੀ ਦੇ ਵਿੱਚ ਵੀ ਵਾਧਾ ਹੋਊਗਾ। ਇਹਦੇ ਨਾਲ ਕਣਕ ਦੇ ਝਾੜ ਦੇ ਵਿੱਚ ਤੁਹਾਨੂੰ ਪਤਾ ਵੀ ਜ਼ਰੂਰ ਵਾਧਾ ਵੇਖਣ ਨੂੰ ਮਿਲੇਗਾ। ਤਾਂ ਵੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਤੇ ਵੀਡੀਓ ਦੋਸਤੋ ਜੇਕਰ ਵਧੀਆ ਲੱਗੀ, ਵੀਡੀਓ ਵਿਚਲੀ ਜਾਣਕਾਰੀ ਤੁਹਾਨੂੰ ਠੀਕ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਦੂਸਰੇ ਸੱਜਣਾ ਮਿੱਤਰਾਂ ਦੇ ਨਾਲ, ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਆ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਦੇ ਨਾਲ ਸ਼ੇਅਰ ਹੋ ਜਾਵੇ, ਵੱਧ ਤੋਂ ਵੱਧ ਦੋਸਤਾਂ ਤੱਕ ਜਾਣਕਾਰੀ ਜਿਹੜੀ ਪਹੁੰਚ ਜਾਵੇ। ਤਾਂ ਵੀ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ, ਧੰਨਵਾਦ।